ਪਟਿਆਲਾ ਤੋਂ ਇੱਕ ਬੇਹੱਦ ਹੀ ਸਨਸਨੀ ਫੈਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਐਮਸੀ ਦੇ ਵੱਲੋਂ ਖੁਦ ਨੂੰ ਹੀ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਜਾਂਦੀ ਹੈ। ਦੱਸਦੇ ਕਿ ਬੱਬੀ ਮਾਨ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਐਮਸੀ ਰਹੇ ਨੇ, ਸਾਬਕਾ ਅਕਾਲੀ ਐਮਸੀ ਨੇ, ਜਿਨ੍ਹਾਂ ਵੱਲੋਂ ਖੁਦ ਨੂੰ ਗੋਲੀ ਮਾਰੀ ਜਾਂਦੀ ਹੈ। 65 ਸਾਲ ਦੀ ਉਮਰ ਹੈ ਤੇ ਸ਼ਾਮ ਵੇਲੇ ਉਹ ਸ਼ੱਕੀ ਹਾਲਾਤਾਂ ਦੇ ਵਿੱਚ ਘਰ ਦੇ ਬਾਹਰ ਬਣੀ ਵਰਕਸ਼ਾਪ 'ਚ ਉਹਨਾਂ ਵੱਲੋਂ ਇਹ ਗੋਲੀ ਮਾਰੀ ਜਾਂਦੀ ਹੈ। ਸ਼ੱਕੀ ਹਾਲਾਤਾਂ 'ਚ ਉਹਨਾਂ ਦੀ ਡੈੱਡ ਬੋਡੀ ਮਿਲਦੀ ਹੈ। ਦੱਸਿਆ ਜਾਂਦਾ ਹੈ ਕਿ ਉਹ ਆਪਣੀ ਵਰਕਸ਼ਾਪ ਤੇ ਸੀ, ਘਰ ਦੇ ਬਾਹਰ ਬਣੀ ਹੋਈ ਸੀ, ਜਿੱਥੇ ਕਿ ਵਰਕਸ਼ਾਪ ਦੇ ਵਿੱਚ ਜਦੋਂ ਬੈਠੇ ਸੀ ਤਾਂ ਅਚਾਨਕ ਉਹਨਾਂ ਦੇ ਗੋਲੀ ਲੱਗ ਜਾਂਦੀ ਹੈ। ਅਚਾਨਕ ਹੀ ਜਦੋਂ ਪਰਿਵਾਰਕ ਮੈਂਬਰਾਂ ਨੂੰ ਖਬਰ ਪਤਾ ਚੱਲਦੀ, ਕਿਉਂਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਚੰਗੇ ਭਲੇ ਘਰੋਂ ਗਏ ਸੀ, ਅਜਿਹੀ ਕੋਈ ਗੱਲਬਾਤ ਨਹੀਂ ਸੀ। ਹਾਲਾਂਕਿ ਹੁਣ ਇਹ ਘਟਨਾ ਕਿਉਂ ਵਾਪਰੀ, ਬੱਬੀ ਮਾਨ ਨੇ ਅਜਿਹਾ ਕਿਉਂ ਕੀਤਾ, ਇਹ ਹੁਣ ਜਾਂਚ ਦਾ ਵਿਸ਼ਾ, ਜੋ ਕਿ ਪੁਲਿਸ ਵੱਲੋਂ ਤੁਰੰਤ ਮਾਮਲਾ ਦਰਜ ਕਰਕੇ ਜਾਂਚ ਕੀਤੀ ਜਾ ਰਹੀ ਹੈ। ਦੱਸਦੇ ਕਿ ਪਟਿਆਲਾ ਦੇ ਰਾਘੋ ਮਾਜਰੇ ਇਲਾਕੇ ਦੀ ਇਹ ਘਟਨਾ ਹੈ, ਜਿੱਥੇ ਕਿ ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ, ਕਿਉਂਕਿ ਐਮਸੀ ਸੀ, ਸਾਬਕਾ ਐਮਸੀ ਸੀ ਬੱਬੀ ਮਾਨ ਤੇ ਅਚਾਨਕ ਉਹਨਾਂ ਵੱਲੋਂ ਖੁਦ ਨੂੰ ਹੀ ਗੋਲੀ ਮਾਰ ਲੈਣਾ ਇਹ ਕਈ ਸਵਾਲ ਖੜੇ ਕਰ ਰਿਹਾ ਹੈ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਇਸ ਮਾਮਲੇ ਦੀ ਗੁੱਥੀ ਨੂੰ ਵੀ ਸੁਲਝਾ ਲਿਆ ਜਾਵੇਗਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਰੇਸ਼ ਹੈ ਜੀ।
ਸੁਰੇਸ਼ ਜੀ, ਕਿਹੜੀ ਜਗ੍ਹਾ ਹੈਗੇ ਉਹਦੇ ਕੀ
ਇਹ ਧੋਬੀ ਘਾਟ ਵੱਜਦਾ ਜੀ ਇਹ। ਉਰੇ ਮਾਨ ਸਾਹਿਬ ਦੇ ਜੀ ਬੱਬੀ ਜੀ ਬੜੇ ਚੰਗੇ ਬੰਦੇ ਤੇ ਮਿਲਣਸਾਰ ਤੇ। ਅੱਜ 2:30 ਵਜੇ ਪਤਾ ਲੱਗਿਆ ਵੀ ਉਹਨਾਂ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ।
ਇਹ ਕਿਹੜੀ ਜਗ੍ਹਾ ਉਹਨਾਂ ਦੀ ਦੁਕਾਨ ਸੀ, ਕੀ ਸੀ ਇੱਥੇ?
ਇਹ ਦੁਕਾਨ ਹੈ ਜੀ ਉਹਨਾਂ ਦੀ, ਕਿਰਾਏ ਤੇ ਦੇਈ ਵੀ ਦੀ ਇਹ।
ਅੱਛਾ।
ਹਾਂਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ 2:30 ਵਜੇ ਦੀ ਘਟਨਾ ਜੀ।
ਉਸ ਤੋਂ ਬਾਅਦ ਪੁਲਿਸ ਵਗੈਰਾ ਆਈ ਹੈ?
ਹੁਣ ਆਈ ਹੈ ਜੀ ਪੁਲਿਸ।
ਅੱਛਾ।
ਹਾਂਜੀ।
ਤੇ ਕੋਈ ਕਿਸੇ ਨਾਲ ਰੰਜਿਸ਼ ਜਾਂ ਕੋਈ?
ਨਾ ਜੀ ਨਾ, ਕਿਸੇ ਨਾਲ ਵੀ ਨਹੀਂ ਤੀ ਰੰਜਿਸ਼। ਸਾਰੇ ਮਹੱਲੇ ਨਾਲ ਚੰਗੇ ਬੋਲਦੇ, ਚੰਗੇ ਗੱਲ ਕਰਦੇ। ਹਾਂਜੀ।
ਇਹ ਕੀ ਸਾਬਕਾ ਐਮਸੀ ਸੀਗੇ?
ਹਾਂਜੀ, ਹਾਂਜੀ।
ਅੱਜ ਜਿਹੜੀ ਇਹ ਘਟਨਾ ਹੋਈ ਹੈ, ਕਿੱਥੋਂ ਦੀ ਘਟਨਾ ਔਰ ਕੀ ਮਾਮਲਾ ਹੈ ਸਾਰਾ?
ਇਹ ਹਾਂਜੀ, ਸਾਨੂੰ ਹੁਣੇ ਇਨਫੋਰਮੇਸ਼ਨ ਆਈ ਸੀ 15 ਕੁ ਮਿੰਟ ਪਹਿਲਾਂ ਵੀ ਇੰਦਰਮੀਤ ਸਿੰਘ ਬੱਬੀ ਮਾਨ ਹੈਗੇ ਨੇ, ਜਿਹੜੇ ਕੋਈ ਐਕਸ ਐਮਸੀ ਨੇ, ਵੀ ਇਹਨਾਂ ਦੀ ਇੱਥੇ ਸ਼ਾਪ ਦੇ ਵਿੱਚ ਡੈੱਡ ਬੋਡੀ ਮਿਲੀ ਹੈ, ਜਿਹੜਾ ਕਿ ਹਾਲੇ ਤੱਕ ਤਾਂ ਸੁਸਾਈਡ ਕੇਸ ਲੱਗਦਾ। ਬਾਕੀ ਫੋਰੈਂਸਿਕ ਟੀਮ ਆ ਰਹੀ ਹੈ ਤੇ ਬਾਡੀ ਨੂੰ ਮੋਰਚਰੀ ਸ਼ਿਫਟ ਕਰਾ ਕੇ ਆਫਟਰ ਪੋਸਟਮਾਰਟਮ ਤੇ ਘਰਦਿਆਂ ਦੇ ਬਿਆਨ ਜਿਹੜੀ ਵੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਜਿਹੜਾ ਹਥਿਆਰ ਹੈ ਉਹ ਲਾਇਸੈਂਸੀ ਸੀ ਇਹਨਾਂ ਦਾ ਆਪਣਾ?
ਹਾਂਜੀ, ਇਹਨਾਂ ਦੇ ਫੈਮਿਲੀ ਮੈਂਬਰਸ ਦੇ ਕਹਿਣ ਦੇ ਅਨੁਸਾਰ ਲਾਇਸੈਂਸੀ ਸੀ। ਲਾਇਸੈਂਸ ਅਸੀਂ ਕਬਜ਼ੇ 'ਚ ਲੈ ਰਹੇ ਹਾਂ ਜੀ, ਬਿਲਕੁਲ।
ਕਿੰਨੇ ਵਜੇ ਦੀ ਘਟਨਾ ਹੈਗੀ ਹੈ?
ਇਹ 3 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ ਜੀ। ਸਾਨੂੰ ਅੱਧੇ ਘੰਟੇ ਪਹਿਲਾਂ ਇਨਫੋਰਮੇਸ਼ਨ ਆਈ ਹੈ, ਨਾਲ ਦੀ ਨਾਲ ਪੁਲਿਸ ਟੀਮ ਇੱਥੇ ਰਸ਼ ਕਰ ਗਈ ਸੀ।
ਪ੍ਰਾਈਮਾ ਫੇਸੀ ਕੋਈ ਕਾਰਨ ਪਤਾ ਚੱਲਾ ਜੀ?
ਪ੍ਰਾਈਮਾ ਫੇਸੀ ਸੁਸਾਈਡ ਕੇਸ ਲੱਗ ਰਿਹਾ ਜੀ, ਬਾਕੀ ਪੁੱਛਤਾਛ ਕਰਦੇ ਹਾਂ ਜੀ ਫੈਮਿਲੀ ਮੈਂਬਰਸ ਦੇ, ਜੋ ਵੀ ਬਿਆਨ ਲਿਖਾਣਗੇ ਜਿਸ ਹਿਸਾਬ ਦੇ, ਉਸ ਹਿਸਾਬ ਦੀ ਕਾਰਵਾਈ ਕੀਤੀ
ਕੋਈ ਪਰਿਵਾਰਕ ਮੈਂਬਰਾਂ ਨੇ ਕੁਝ ਕਿਹਾ, ਕੋਈ ਰੰਜਿਸ਼?
ਨਹੀਂ, ਹਾਲੇ ਤੱਕ ਕੁਝ ਨਹੀਂ ਕਿਹਾ ਜੀ, ਹਾਲੇ ਤੱਕ ਕੁਝ ਨਹੀਂ ਕਿਹਾ।
Thank you ਜੀ।